ਅੱਜ ਤੋਂ ਤੁਸੀਂ ਇਸ ਦਰ ਤੇ ਸਿਮਰਨ ਦੀ ਦਾਤ ਨੂੰ ਕਿਹਾ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਤੁਹਾਡਾ ਬਹੁਤ ਕੁਝ ਗੁਰੂ ਸਾਹਿਬ ਨੇ ਸੰਭਲੇ ਰੱਖਿਆ ਅੱਪਾ ਗੁਰੂ ਸਾਹਿਬ ਨੂੰ ਡਾਇਰੈਕਟ ਨਹੀਂ ਗੇ ਰੂੜ ਨਹੀਂ ਜਿੱਤ ਜ ਆਪਣੇ ਆਪ ਹੋਏ ਸਾਰੀ ਚੀਜ਼ ਗੁਰੂ ਤੇ ਭਰੋਸਾ ਰੱਖੋ ਆਪਣੀ ਸਿੱਖੀ ਨੂੰ ਯਾਦ ਰੱਖੋ ਆਪਣੀ ਸਿੱਖੀ ਨੂੰ ਸੰਭੋ ਬੱਚਿਆਂ ਨੂੰ ਖੁੱਦ ਤੋਂ ਬਤਨਿ ਛਕਾਓ ਬੱਚਿਆਂ ਨੂੰ ਸਿੱਖੀ ਵੱਲ ਲੈ ਕੇ ਆਓ ਜੀ ਪੰਚੀ ਨੂੰ ਪਹਿਲਾਂ ਉਹ ਨਾਨਕ ਦਾ ਸਿੱਖ ਬਣਾਉਂਦੇ। ਦੇਖੋ ਪਤਾ ਕੀ ਹੈ ਪਹਿਲਾ ਸਾਡੇ ਦਾਦਾ ਜਿਹੜੇ ਸੀ ਨਾ ਉਹ ਗੁਰਸਿੱਖ ਹੁੰਦੇ ਸੀ ਆਪਾਂ ਹੁਣ ਜੇ ਇਹਨੂੰ ਸਮਝ ਲਈਏ। ਪਹਿਲਾ ਦਾਦਾ ਗੁਰਸਿੱਖ ਹੁੰਦੇ ਸੀ ਤੇ ਉਹਦਾ ਜਿਹੜਾ ਪੁੱਤਰ ਹੋਇਆ ਉਹ ਥੋੜਾ ਜਿਹਾ ਜਿਹੜਾ ਕੇਸ਼ ਕਟਣ ਲੱਗ ਪਿਆ। ਜਿੱਦਾਂ ਸਾਡੀ ਸਿੱਖੀ ਡਾਊਨ ਜਾਂਦੀ ਹੈ ਨਾ ਉਹਦੇ ਬਾਅਦ ਜਿਹੜਾ ਪੋਤਾ ਸੀ ਉਹ ਤਾਂ ਬਿਲਕੁਲ ਹੀ ਬੁੱਲੀ ਗਿਆ। ਨਾ ਉਹ ਘਰ ਚੱਲਦਾ ਤੇ ਨਾ ਉਹ ਕੋਈ ਆਪਣੇ ਕੇਸ਼ ਰੱਖਦਾ ਨਾ ਉਹ ਬੁਆਣੀ ਨੂੰ ਮੰਨਦਾ। ਇਹ ਐਸੀ ਕੀ ਤੇ 70 ਕਰੋੜ ਦੀ ਖਾਂਸਾ ਕਿਵੇਂ ਬਣੇਗਾ ਸਿੱਖੀ ਦਾ ਸਤਿ ਕਿਵੇਂ ਬੜੇਗਾ ਆਪਾਂ ਇਹਦੇ ਉੱਤੇ ਵੀ ਚਰਚਾ ਕਰਨੀ ਹੁਣ ਮੈਂ ਆਪ ਮੈਂ ਪੰਡਤ ਧਰਮ ਦੇ ਵਿੱਚ ਪੈਦਾ ਹੋਈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਹੋਈ ਮੈਂ ਸਿੰਘਣੀ ਸਜ ਗਈ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਬੱਚੀ ਬਣ ਗਈ ਹੁਣ ਮੇਰੀ ਇੱਕ ਧੀ ਹੁਣ ਮੇਰਾ ਬੇਟਾ ਹੈਗਾ چھوٹਾ ਉਹ ਸਿੱਖ ਬਣ ਗਿਆ ਉਨੇ ਪ੍ਰਚਾਰਸ਼ਣ ਕੀਤਾ ਉਹ ਵੀ ਇਤਨੀ ਜੀਪੀਡੀ ਹੈ ਲੇਕਿਨ ਉਹਦਾ ਜਿਹੜਾ ਬੱਚਾ ਆਊਗਾ ਪਿਓਰ ਖਾਲਸਾ ਬਣ ਕੇ ਗੁਰੂ ਸਾਹਿਬ ਦਾ ਬੱਚਾ ਬੜੀ ਕਮਾ ਬਣ ਕੇ ਅਗਰ ਨਹੀਂ ਆਪਾਂ একদম ਸਾਰਾ ਕੁਝ ਹੋ ਜਾਣਾ ਹੈ ਕੋਈ ਸ਼ੁਰੂਆਤ ਤਾਂ ਕਰੀਏ ਸ਼ੁਰੂਆਤ ਆਪਣੇ ਘਰੋਂ ਹੀ ਹੁੰਦੀ ਹੈ ਜੇ ਆਪ ਆਪਣੇ ਘਰ ਤੋਂ ਅੱਜ ਤੋਂ ਹੀ ਸ਼ੁਰੂਆਤ ਕਰਾਂਗੇ ਆਪਣਾ ਆਪਣੇ ਬੱਚਿਆਂ ਨੂੰ ਸਿੱਖੀ ਵੱਲ ਲੈ ਕੇ ਆਵਾਂਗੇ ਆਪਣੇ ਬੱਚਿਆਂ ਨੂੰ ਸਮਝਾਵਾਂਗੇ ਆਪਾਂ ਆਪਣੇ ਘਰ ਦੇ ਵਿੱਚ ਜਾਪ ਸ਼ੁਰੂ ਕਰਾਂਗੇ ਗੁਰਮੰਤਰ ਜਾਪ ਸ਼ੁਰੂ ਕਰਾਂਗੇ ਫਿਰ ਸਾਰੇ ਕੁਲ ਸਿੱਖ ਹੋ ਜਾਣੇ ਪ્યોਰ ਖਾਲਸਾ ਦਾ ਮਤਲਬ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਸਿੱਖ ਬਣਨਾ ਕਿ ਤੁਹਾਨੂੰ ਨਾ ਕਿਸੇ ਪੋਜ ਦੀ ਲੋੜ ਹੈ ਨਾ ਕਿਸੇ ਪ੍ਰਸ਼ਾਸਨ ਦੀ ਲੋੜ ਹੈ ਤੇ ਨਾ ਹੀ ਕਿਸੇ ਸਰਕਾਰ ਦੀ ਲੋੜ ਹੈ ਜੇ ਤੁਹਾਡੇ ਘਰ ਦੇ ਵਿੱਚ ਇੱਕ ਖਾਲਸਾ ਹੋਵੇ ਨਾ ਤਾਂ ਨਾ ਤੁਹਾਨੂੰ ਪੁਲਿਸ ਕੋਲ ਕੰਪਲੇਨ ਕਰਨ ਦੀ ਲੋੜ ਹੈ ਨਾ ਤੁਹਾਨੂੰ ਕੋਈ ਪ੍ਰਸ਼ਾਸਨ ਦੀ ਲੋੜ ਹੈ ਨਾ ਹੀ ਕਿਸੇ ਹੋਰ ਕਿਦਰ ਉੱਧਰ ਲੋੜ ਹੈ ਸਭ ਤੋਂ ਵੱਡਿਕਲ ਆਪਣੇ ਘਰ ਦੇ ਵਿੱਚ ਇੱਕ ਖਾਲਸਾ ਚੁਣਨਾ ਜਦੋਂ ਪੰਡਤ ਜੀ ਪਰ ਆਏ ਸੀ ਨਾ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਮੈਂ ਆਪਣੇ ਹਿੰਦੀ ਵੀਰਾਂ ਨੂੰ ਕਹਿਣਾ ਚਾਹੁੰਦੀ ਆ ਉਹਨਾਂ ਨੇ ਇਹ ਬੇਨਤੀ ਕੀਤੀ ਸੀ ਗੁਰੂ ਸਾਹਿਬ ਸਾਡਾ ਧਰਮ ਬਚਾਓ ਤੇ ਅਸੀਂ ਆਪਣੇ ਘਰ ਦੇ ਵਿੱਚ ਇੱਕ ਹਾਲ ਸਜੂਤ ਬਣਾਵਾਂਗੇ ਇੱਕ ਕਚਾ ਸਿੱਧ ਬਣਾਉਣਾ ਪੰਡਿਤ ਕਰਪਾਰਾਮ ਜੀ ਕ੍ਰਿਪਾ ਸਿੰਘ ਬਣੇ ਚਮਕੌਰ ਦੀ ਗੜੀ ਦੇ ਵਿੱਚ ਸ਼ਹੀਦ ਹੋਏ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੀ ਸੇਵਾ ਕਿਉਂ ਕੀਤੀ ਤੇ ਆਪਾਂ ਅੱਜ ਆਪਣਾ ਫਰਜ਼ ਭੁੱਲ ਗਏ ਆ ਤੇ ਆਪਾਂ ਅੱਜ ਉਸਾਰੇ ਕਮਿਟਮੈਂਟ ਭੁੱਲ ਗਏ ਆ ਤੇ ਹਰ Hindu ਦਾ ਫਰਜ਼ ਪੈਂਦਾ ਹੈ ਆਪਣੇ ਘਰ ਦੇ ਵਿੱਚ ਇੱਕ ਸਾਰੇ ਆਪਣੇ ਆਪਣੇ ਲੋਕਾਂ ਤੋਂ ਬਣਾਣਾ ਸਾਰਾ ਵਿਸ਼ਵ ਹੀ ਇੱਕ ਦਿਨ ਖਾਲਸਾ ਦੇ ਵਿੱਚ ਘਰ ਬਣ। ਲੇਕਿਨ ਆਪਣੇ ਘਰ ਦੇ ਵਿੱਚ ਆਪਣੀ ਜ਼ਿੰਮੇਵਾਰੀ ਸਮਝੀ। ਜਿਵੇਂ ਧੀਆਂ ਕਿ ਮੈਂ ਆਪਣੇ ਮਾਪਿਆਂ ਨੂੰ ਕਰਦੀ ਆ ਨਾ ਕਿ ਮੈਂ ਅਗਲੇ ਘਰ ਜਾਵਾਂਗੀ ਤੇ ਮੈਂ ਤੁਹਾਡੀ ਇੱਜ਼ਤ ਦਾ ਧਿਆਨ ਰੱਖਾਂਗੀ। ਕਦੇ ਵੀ ਘਰ ਦੀ ਜਿੰਦੂ ਦਾ ਨਾ ਲੱਗਣ ਦੇਣਾ। ਕਰਦੇ ਨਾ ਆ ਪ੍ਰੋਮਿਸ ਕਰਦੇ ਆ ਆਪਣੇ ਮਾਪਿਆਂ ਨੂੰ ਆਪਣੇ ਮਾਪਿਆਂ ਨੂੰ ਪ੍ਰੋਮਿਸ ਕੀਤਾ ਸੀ। ਇੱਕ ਟਾਈਮ ਦੇ ਵਿੱਚ ਕਿਸ ਤਰ੍ਹਾਂ ਬਚਾਓਗੇ ਸਾਡੇ ਤੇ ਕਿਰਪਾ ਕਰੋਗੇ ਹਰ ਘਰ ਦੇ ਵਿੱਚ ਆਪਾਂ ਇੱਕ ਖਾਲਸਾ ਬਣਾਵਾਂਗੇ ਤੇ ਹੁੰਦਾ ਵੀ ਸੀ ਪਹਿਲਾਂ ਲੇਕਿਨ ਅੱਜ ਸਾਰਾ ਬੁਲੇ ਗਿਆ ਹੈ। ਹਾਈ ਤਾਂ ਦੇਖੋ ਨਾ ਅੱਜ ਕਿ ਹਾਲਾਤ ਕੀ ਹੋਏ ਪਏ ਨੇ ਦੇਸ਼ ਤੇ ਧਰਮ ਦੇ ਨਾਲ ਜਾਤੀ ਦੇ ਨਾਲ ਵਿਦੂ ਸਿੱਖ ਦੇ ਨਾਲ ਲੱਗਦਾ ਨਾਲੇ ਕਰੇਵਾਰ ਸਿੱਖਾਂ ਨੂੰ ਗਲਤ ਇਨਟਰੋਡਿਊਸ ਕੀਤਾ ਜਾਂਦਾ ਹੈ ਭਾਰਤ ਦੇ ਵਿੱਚ ਅੱਜ ਸਾਡੇ ਸਿੱਖਾ ਦੇ ਕਰਕੇ ਭਾਰਤ ਦੀ ਹਿਸਟਰੀ ਹੈ ਦੱਸੋ ਭਾਰਤ ਦੀ ਹਿਸਟਰੀ ਦੇ ਵਿੱਚ ਕੀ ਹੈ ਭੂਗਲ ਦੀ ਇਸਟਰੀ ਬਖਾਉਗੇ ਭਾਰਤ ਦੀ ਇਸਟਰੀ ਦੇ ਵਿੱਚ ਹੈ ਕਿ ਅੱਜ ਜਿੱਥੇ ਸੈਲਫੀ ਲੈਮੀਨ ਇੰਡੀਆ ਗ੍ਰੇਡ ਦੇ ਉੱਥੇ ਜਾਓ 97% ਸਿੱਖਿਆ ਦੇ ਨਾਂ ਲਿਖੇ ਨੇ ਸ਼ਾਦਨ ਦੇ ਵਿੱਚ ਕਾਣੀ ਕਾਲੇ ਪਾਣੀ ਜਾਣਾ ਹੋਵੇ ਤਾਂ ਸਿੱਟੇ ੋਲੀ ਖੜੀ ਹੋਵੇ ਤਾਂ ਸਿੱਟੇ ਕਰੋਨਾ ਦੇ ਵਿੱਚ ਵੈਕਸੀਨੇਸ਼ਨ ਬਾੜੀ ਨਹੀਂ ਹੋਵੇ ਤਾਂ ਸਿੱਟੇ ਆਕਸੀਜਨ ਲੰਗਰ ਲਗਾਉਣ ਹੋਣ ਤਾਂ ਸਿੱਟੇ ਜਦੋਂ ਕਿਸੇ ਬਾੜ ਦੇ ਵਿੱਚ ਲੰਗਰ ਨਾਉਣ ਕਈ ਵਾਰੇ ਤਾਜ਼ਿਕ ਜਦੋਂ ਆਪਣਾ ਹਕੂਮਤਨ ਜਦੋਂ ਆਪਣੀ ਗੱਲ ਕਰਨ ਤੇ ਉਹ ਉਗਰਵਾਦੀ ਬਣ ਤੇ ਉਹ ਆਤਨਵਾਦੀ ਬਣ ਕਿੰਨੇ ਕੀਤੇ ਅੱਛੀ ਸਰਕਾਰ ਦੇ ਕਾਰਨ ਇਹ ਸਾਰਾ ਕੁਝ ਹੋ ਰਿਹਾ ਲੇਕਿਨ ਸਰਕਾਰ ਨੂੰ ਆਪ ਕੋ ਦੋਸ਼ੀ ਨਹੀਂ ਮੰਨ ਸਕਦੇ ਕਿਉਂਕਿ ਸਾਨੂੰ ਹੀ ਸਮਝ ਨਹੀਂ ਹੈ ਸਾਡੇ Hindu ਪੁਰਾਣੇ ਦਿਲ ਦੇ ਵਿੱਚ ਸਿੱਖਾ ਵਾਸਤੇ ਭ੍ਰੰਮ ਪੈਦਾ ਕਰਨਾ ਇਹ ਸਾਨੂੰ ਹੋਣਾ ਚਾਹੀਦਾ ਕਿ ਸਿੱਖ ਸਾਡਾ ਪਰਿਵਾਰ ਹੈ ਨਹੀਂ ਛੋਟਾ ਭਰਾ ਤੇ ਵੱਡਾ ਭਰਾ ਹੁੰਦਾ ਹੈ ਨਾ ਐਦਾਂ ਹੀ ਸਾਡਾ ਪਰਿਵਾਰ ਹੈ ਤੇ ਵੀ ਮਤਭੇਦ ਨਹੀਂ ਕਰਨਾ ਚਾਹੀਦਾ ਇਹ ਸਾਰਾ ਪਰਿਵਾਰ ਹੈ ਕੋਈ ਕਹਿੰਦਾ ਨਾ ਇਹ ਤਾਂ ਸਿੱਖ ਸੱਜਣੇ ਸਾਡੇ ਤੋਂ ਅਲੱਗ ਹੋ ਗਏ ਨਹੀਂ ਉਹਨੇ ਆਪਣੀ ਨੀਂਵ ਉੱਠੀ ਉਹਨੇ ਆਪਣੀ ਫਾਊਂਡੇਸ਼ਨ ਉੱਠੀ ਕਰ ਲਈ ਪਤਾ ਸਿੱਖ ਧਰਮ ਦੇ ਵਿੱਚ ਹੁਣ ਅੱਜ ਮੈਂ ਮੈਨੂੰ ਕਿੰਨਾ ਮਾਣ ਸਨਕਾਰ ਦਿੱਤਾ ਜਾਂਦਾ ਹੈ ਇੱਥੇ ਆਪਾਂ ਜਾਣਦੇ ਹਾਂ ਫਿਰ ਇਸ ਹਰਤੇ ਆਜੁੰਨੇ ਹਾਥ ਵਾਮਾ ਪੜਦੀ ਹੈ ਕੋਈ ਮੈਨੂੰ ਕਹਿੰਦਾ ਮੇਰੇ ਧੀਏ ਜਿਉਂਦੀ ਰਹੇ ਕੋਈ ਕਹਿੰਦਾ ਮੇਰੇ ਭੈਣੇ ਜਿਉਂਦੀ ਰਹੇ ਇੰਨੇ ਅਸੀਂ ਸਮਝ ਗਏ ਗੁਰੂ ਆਲੇ ਪੜੇ ਰਖਾਈ ਨਾ ਨਹੀਂ ਤਾਂ ਤੂੰ ਨੇ ਫਿਰਦੇਸੀ ਕੀ ਸੀ ਵਕਾਲਤ ਕੁਝ ਲੋਕ ਲੋਕੀ ਜਾਣਦੇ ਸੀ ਤੇ ਭਾਗਾ ਵਾਲਿਓ ਜੇ ਮੈਂ ਸਮਾਗਮ ਕਰਵਤੋਂ ਹੋ ਕੇ ਜੇ ਮੈਂ ਪੰਡਿਤ ਹੋ ਕੇ ਜੇ ਮੈਂ ਗੁਰੂ ਦਾ ਪ੍ਰਚਾਰ ਕਰ ਸਕਦੀ ਹਾਂ ਜਿਵੇਂ ਤੁਸੀਂ ਗ੍ਰੰਥ ਸਾਹਿਬ ਜੀ ਦਾ ਘਰ ਘਰ ਜਾ ਕੇ ਪ੍ਰਚਾਰ ਕਰ ਸਕਦੀ ਆ ਤੇ ਭਾਗਾ ਵਾਲੇ ਤੁਹਾਡਾ ਜਨਮ ਉਹ ਨਾ ਨਾ ਕਿਤੇ ਘਰ ਹੋਇਆ ਇਹ ਨਹੀਂ ਬੋਲਦੀ ਤੁਸੀਂ ਤਾਂ ਮੇਰੋਂ ਜਨਮ ਜਦਾ ਬਹੁਤ ਜਦਾ ਲੱਕੀ ਹੋ ਮੇਰੋਂ ਜਦਾ ਭਾਗੇਸ਼ਾਲੀ ਹੋ ਮੇਰੋਂ ਜਦਾ ਤੁਹਾਡਾ ਭਾਗੇ ਜਿਹੜਾ ਬਹੁਤ ਜਦਾ ਸਟ੍ਰੌਂਗ ਹੈ ਉਹ ਜਦਾ ਤਾਕਤਵਰ ਹੈ ਮੇਰਾ ਤਾਂ ਫਿਰ ਵੀ ਚਲੋ ਪੰਡਤਾਂ ਦੇ ਘਰ ਜਨਮ ਹੋਇਆ ਮੈਂ ਤਾਂ ਬਾਜ ਸਿੰਘ ਸਜੀ ਆ لیکن ਤੁਹਾਡਾ ਕਰਤਾ ਗੁਰੂ ਨਾਨਕ ਦੇਵ ਜੀ ਘਰ ਆਇਆ ਉਹ ਗੁਰੂ ਨਾਨਕ ਦੇਵ ਜੀ ਜਿਨ੍ਹਾਂ ਨੂੰ ਆਪਾਂ ਕਲਿੰਦ ਦਾ અવਤਾਰ ਕਹਿੰਦੇ ਹਾਂ ਆ ਕੇ ਆਪਣੇ ਬੇਸੇ ਨੂੰ ਸਾਹਮਣੂ ਆਪਣੇ ਸਿੱਖੀ ਸਿਧ